ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਦਸਵੀਂ ਦੇ ਨਤੀਜਿਆਂ ਵਿੱਚੋਂ ਸਰਕਾਰੀ ਹਾਈ ਸਕੂਲ ਝਲੂਰ ਸੰਗਰੂਰ ਦੇ ਵਿਦਿਆਰਥੀ ਨੇ ਪੰਜਾਬ ਭਰ ਵਿੱਚ ਬਾਰ੍ਹਵਾਂ ਸਥਾਨ ਅਤੇ ਜ਼ਿਲ੍ਹੇ ਭਰ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ। ਕੁਲਬੀਰ ਸਿੰਘ, ਜੋ ਕਿ ਸਰਕਾਰੀ ਹਾਈ ਸਕੂਲ ਝਲੂਰ ਦਾ ਵਿਦਿਆਰਥੀ ਹੈ, ਨੇ ਇਹ ਮੁਕਾਮ ਹਾਸਲ ਕੀਤਾ ਹੈ। ਕੁਲਬੀਰ ਸਿੰਘ ਦਾ ਕਹਿਣਾ ਹੈ ਕਿ ਉਸਨੇ ਇਹ ਮੁਕਾਮ ਸਖਤ ਮਿਹਨਤ ਕਰਕੇ ਹਾਸਲ ਕੀਤਾ ਹੈ ਅਤੇ ਉਸਨੇ ਕੋਈ ਟਿਊਸ਼ਨ ਨਹੀਂ ਰੱਖੀ ਅਤੇ ਭਵਿੱਖ ਵਿੱਚ ਉਹ ਇੰਜੀਨੀਅਰ ਬਣਨਾ ਚਾਹੁੰਦਾ ਹੈ। ਸਰਕਾਰੀ ਹਾਈ ਸਕੂਲ ਝਲੂਰ ਦੇ ਸਟਾਫ ਅਤੇ ਪਿੰਡ ਵਾਲਿਆਂ ਵੱਲੋਂ ਕੁਲਬੀਰ ਸਿੰਘ ਨੂੰ ਉਸ ਦੀ ਇਸ ਪ੍ਰਾਪਤੀ ਤੇ ਸਨਮਾਨਿਤ ਕੀਤਾ ਗਿਆ ਅਤੇ ਮਿਠਾਈ ਵੰਡ ਕੇ ਖੁਸ਼ੀ ਮਨਾਈ ਗਈ।
ਬਹੁਤ ਵਧੀਆ ਲੱਗ ਰਿਹਾ ਜੀ। ਜਿਹੜੀ ਪੂਰਾ ਸਾਲ ਮੈਨੇ ਮਿਹਨਤ ਕੀਤੀ ਸੀਗੀ, ਸਵੇਰੇ ਉੱਠ ਉੱਠ ਕੇ, ਰਾਤਾਂ ਨੂੰ ਜਾਗ ਜਾਗ ਕੇ, ਉਹ ਅੱਜ ਮੇਰੀ ਪੂਰੀ ਹੋ ਗਈ ਹੈ। ਅਤੇ ਮੈਂ ਸਭ ਤੋਂ ਪਹਿਲਾਂ ਆਪਣੀ ਪੂਰੀ ਫੈਮਿਲੀ ਦਾ ਧੰਨਵਾਦ ਕਰਨਾ ਚਾਹੀ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਪੂਰਾ ਸਪੋਰਟ ਕੀਤਾ, ਆਪਣੇ ਸਕੂਲ ਸਟਾਫ ਦਾ, ਜਿਨ੍ਹਾਂ ਨੇ ਕਦੇ ਨਹੀਂ ਮੈਨੂੰ ਮ- ਕਦੇ ਮਨਾ ਨਹੀਂ ਕੀਤਾ। ਜਦੋਂ ਵੀ ਮੈਂ ਕੁਝ ਵੀ ਪੁੱਛਦਾ ਸੀ, ਉਹਦੀ ਮੈਨੂੰ ਨਾਲ ਦੀ ਨਾਲ ਰਿਪਲਾਈ ਕਰ ਦਿੰਦੇ ਸੀ। ਸਾਰਾ ਸਿਹਰਾ ਇਹਨਾਂ ਦੇ ਸਿਰ ਦੇਣਾ ਚਾਹੁੰਦਾ ਜੀ।
ਅ, ਕਿੰਨਾ ਕੁ ਟਾਈਮ ਦਿੰਦੇ ਰਹੇ ਸਟੱਡੀ ਨੂੰ ਜਿਹੜਾ ਅ, ਤੁਸੀਂ?
ਮਤਲਬ ਸਰ, ਮੈਂ ਕੰਸਿਸਟੈਂਟ ਰਹਿ ਕੇ ਪੜ੍ਹਿਆ ਸ਼ੁਰੂ ਤੋਂ ਹੀ, ਮਤਲਬ ਐਵੇਂ ਨਹੀਂ ਵੀ ਪੇਪਰਾਂ ਤੋਂ ਪਹਿਲਾਂ, ਸ਼ੁਰੂ ਤੋਂ ਹੀ ਪੜ੍ਹਿਆ ਤਿੰਨ ਤੋਂ ਚਾਰ ਘੰਟੇ। ਜਿਵੇਂ ਜਿਵੇਂ ਐਗਜ਼ਾਮ ਨੇੜੇ ਆਉਂਦੇ ਗਏ, ਉਵੇਂ ਉਵੇਂ ਆਪਣਾ ਜਿਹੜਾ ਟਾਈਮ ਹੈ ਉਹ ਵਧਾਤਾ ਸੀ ਸਟੱਡੀ ਲਈ।
ਕੋਈ ਟਿਊਸ਼ਨ ਵਗੈਰਾ ਵੀ ਲੈਂਦੇ ਸੀ?
ਨਾ ਜੀ, ਟਿਊਸ਼ਨ ਕੋਈ ਨਹੀਂ।
ਅੱਛਾ।
ਹਾਂਜੀ।
ਤੇ ਹੋਰ ਕੀ ਸ਼ੌਂਕ ਹੈ ਤੁਹਾਡੇ?
ਗੁਰੂ ਘਰ ਪਾਠ ਕਰਨ ਦੀ ਬਸ, ਹਾਂਜੀ।
ਤੇ ਅਗਲਾ ਨਿਸ਼ਾਨਾ ਕੀ ਹੈ? ਪੜ੍ਹ ਕੇ ਬਣਨਾ ਕੀ ਚਾਹੁੰਦੇ ਹੋਗੇ?
ਮੈਂ ਇੰਜੀਨੀਅਰਿੰਗ ਲਾਈਨ 'ਚ ਜਾਣਾ ਚਾਹੁੰਦਾ ਜੀ। ਹੁਣ ਜਿਹੜਾ ਟਵੈਲਥ ਤੋਂ ਬਾਅਦ ਜੇਈ ਦਾ ਪੇਪਰ ਹੁੰਦਾ, ਉਹ ਜੇਈ ਦਾ ਪੇਪਰ ਦੇਣਾ ਫੁੱਲ ਤਿਆਰੀ ਨਾਲ ਤੇ ਵਧੀਆ ਰੈਂਕ ਹਾਸਿਲ ਕਰਨੀ ਹੈ।
ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸਕੂਲ?
ਬੱਚਿਆਂ ਨੂੰ ਵੀ ਹਮੇਸ਼ਾ ਮਿਹਨਤ ਕਰਦੇ ਰਹੋ, ਮਿਹਨਤ ਜਿਹੜੀ ਹਮੇਸ਼ਾ ਰੰਗ ਲਿਆਂਦੀ ਹੈ ਤੇ ਬਾਣੀ ਨਾਲ ਤੇ ਬਾਣੇ ਨਾਲ ਹਮੇਸ਼ਾ ਜੁੜੇ ਰਹਿਣਾ ਚਾਹੀਦਾ, ਨਸ਼ਿਆਂ ਤੋਂ ਹਮੇਸ਼ਾ ਦੂਰ ਰਹੋ।
ਹਾਂਜੀ, ਜਿਹੜਾ ਸਾਡੇ ਬੱਚੇ ਨੇ ਨਾਮ ਦਰਜ ਕੀਤਾ ਹੈ, ਪੰਜਾਬ ਦੀ ਮੈਰਿਟ ਦੇ ਵਿੱਚ ਰੈਂਕ ਬਾਰ੍ਹਵਾਂ ਸਥਾਨ ਪ੍ਰਾਪਤ ਕੀਤਾ ਹੈ ਜੀ ਤੇ ਪੰਜ ਛੇ ਸੌ ਅਠੱਤੀ ਨੰਬਰ ਹੈ ਜਿਹੜੇ ਉਹ ਛੇ ਸੌ ਪੰਜਾਹ ਦੇ ਵਿੱਚੋਂ ਪ੍ਰਾਪਤ ਕੀਤੇ ਹੈ ਜੀ। ਸਹਿਯੋਗ ਹੈ ਜਿਹੜਾ ਸਾਡੀ ਪੂਰੀ ਟੀਮ ਵੱਲੋਂ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਅ, ਮੈਡਮ ਤਰਵਿੰਦਰ ਕੌਰ ਜੀ ਦੀ ਯੋਗ ਅਗਵਾਈ ਹੇਠ ਅ, ਸਾਡੇ ਸਟਾਫ ਵੱਲੋਂ, ਸਾਡੀ ਪੂਰੀ ਟੀਮ ਵੱਲੋਂ, ਪਿੰਡ ਦੇ ਸਮੂਹ ਨਿਵਾਸੀਆਂ ਵੱਲੋਂ ਪੂਰਨ ਸਹਿਯੋਗ ਤੇ ਬੱਚੇ ਵੱਲੋਂ ਪੂਰਨ ਤੌਰ ਤੇ ਬੜੀ ਤਕੜੇ ਢੰਗ ਨਾਲ ਮਿਹਨਤ ਕੀਤੀ ਹੈ ਜੀ, ਉਸ ਦਾ ਫਲ ਹੈ ਜਿਹੜਾ ਸਾਨੂੰ ਅੱਜ ਮਿਲ ਗਿਆ ਜੀ। ਹਾਂਜੀ, ਇੱਕ ਦੂਜਾ ਇਹਨਾਂ ਬੱਚੇ ਨੇ ਪੀਐਸਟੀਐਸਸੀ ਦਾ ਜਿਹੜਾ ਟੈਸਟ ਹੈ ਉਹ ਕਲੀਅਰ ਕੀਤਾ ਹੈ ਜੀ। ਉਹਦੇ ਵਿੱਚ ਕੀ ਹੈ ਕਿ ਜਿਹੜਾ ਬੱਚਾ ਹੈ ਉਹ ਜਿੰਨਾ ਚਿਰ ਪੜ੍ਹੇਗਾ ਉਸ ਨੂੰ ਬਾਰਾਂ ਸੌ ਰੁਪਈਆ ਪ੍ਰਤੀ ਮਹੀਨਾ ਉਸ ਨੂੰ ਲਗਾਤਾਰ ਮਿਲਦਾ ਰਹਿਣਾ ਹੈ ਜੀ ਉੱਚ ਵਿੱਦਿਆ ਤੱਕ। ਹਾਂਜੀ, ਗੱਲ ਹੈਗੀ ਹੈ, ਪਿਛਲੇ ਸਾਲ ਪੰਜ ਕੁ ਨੰਬਰਾਂ ਤੇ ਸਾਡਾ ਬੱਚਾ ਮੈਰਿਟ ਚੋਂ ਰਹਿ ਗਿਆ ਸੀ ਜੀ ਤੇ ਇਸ ਵਾਰ ਅਸੀਂ ਉਹ ਜਿਹੜਾ ਹੈ, ਉਹ ਮੈਰਿਟ ਦਾ ਸਥਾਨ ਹੈ ਜਿਹੜਾ ਉਹ ਉੱਪਰਲੇ ਪਾਸੇ ਨੂੰ ਅਸੀਂ ਉੱਚੇ ਪਾਸੇ ਲੈ ਕੇ ਗਏ ਹਾਂ ਜੀ।
ਅ, ਪਿਛਲੇ
ਕਹਿਣਾ ਚਾਹੁੰਦੇ ਹਾਂ ਜੀ ਵੀ ਮਿਹਨਤ ਕਰੋ, ਮਿਹਨਤ ਰੰਗ ਲਿਆਉਂਦੀ ਹੈ। ਇਹ ਜਿਹੜੇ ਇੱਕ ਅਧਿਆਪਕ ਹੁੰਦਾ ਹੈ, ਅਧਿਆਪਕ ਜਿਹੜਾ ਉਹ ਉਹਨਾਂ ਦਾ ਗੁਰੂ ਹੁੰਦਾ ਹੈ, ਉਸ ਦੀ ਯੋਗ ਅਗਵਾਈ ਦੇ ਵਿੱਚ ਉਸ ਨੂੰ ਤਰੱਕੀ ਕਰਦੇ ਰਹਿਣਾ ਚਾਹੀਦਾ ਜੀ।
ਮੈਂ ਸਭ ਤੋਂ ਪਹਿਲਾਂ ਪਰਿਵਾਰ ਨੂੰ, ਬੱਚੇ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਜੀ। ਬੱਚੇ ਦੀ ਮਿਹਨਤ ਤੇ ਸਟਾਫ ਦੀ ਮਿਹਨਤ, ਇਹਨਾਂ ਦੀ ਬਦੌਲਤ ਰਲ ਕੇ ਇਹਨਾਂ ਨੇ ਜੋ ਤਾਲਮੇਲ ਨਾਲ ਕੰਮ ਕੀਤਾ ਹੈ, ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਬੱਚੇ ਤੇ ਤੇ ਸਟਾਫ ਤੇ। ਸਾਡੇ ਸਕੂਲ ਦਾ ਜਿਹੜਾ ਪਿਛਲੇ ਸਮੇਂ 'ਚ ਬਹੁਤ ਗ੍ਰਾਫ ਨੀਚੇ ਚਲਾ ਗਿਆ ਸੀ, ਜਿਹੜਾ ਸਟਾਫ ਨੇ ਮਿਹਨਤ ਕਰਕੇ ਜੀ ਅੱਜ ਇੱਥੇ ਤੱਕ ਪਹੁੰਚਾਇਆ, ਬਹੁਤ ਖੁਸ਼ੀ ਦੀ ਗੱਲ ਹੈ।
ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ?
ਬੱਚਿਆਂ ਨੂੰ ਬੇਟੇ ਤੋਂ ਸੇਧ ਲੈਣੀ ਚਾਹੀਦੀ ਹੈ ਜੀ। ਦੇਖੋ, ਕੋਈ ਟਿਊਸ਼ਨ ਨਹੀਂ ਲਈ, ਬਿਲਕੁਲ ਸਕੂਲ ਵਰਕ ਕਰਕੇ, ਟੀਚਰ ਸਾਹਿਬਾਨ ਤੋਂ ਪੁੱਛ ਕੇ, ਜੋ ਡਾਊਟ ਕਲੀਅਰ ਕਰਾ ਕੇ ਵੀ ਮੈਨੂੰ ਨਹੀਂ ਪਤਾ ਲੱਗਿਆ, ਸਕੂਲ ਜਾ ਕੇ ਪ- ਪੁੱਛਿਆ ਤੇ ਯਾਦ ਕੀਤਾ ਤੇ ਅੱਜ ਨਤੀਜੇ ਸਾਡੇ ਸਾਹਮਣੇ ਨੇ ਜੀ। ਬਹੁਤ ਬਹੁਤ ਵਧਾਈ ਦੀ ਗੱਲ ਹੈ, ਬਹੁਤ ਖੁਸ਼ੀ ਹੈ।